ਕਾਹਲੀ ਤਾਂ ਬਹੁਤ ਹੋਈ ਵੀ ਬਾਬੇ ਤੋਂ ਛੇਤੀ ਛੇਤੀ ਪੁੱਛ ਲੈਣਾ, ਫਿਰ ਮੈਂ ਸੌਣਾ ਹੈ। ਨੀਂਦ ਆਉਂਦੀ ਸੀ। ਹੈ ਹੈ ਸੌਂ ਜਾਏਗੀ ਫਿਰ ਪੱਕਾ? ਤੜਕੇ ਜਾਂਦੀ ਹੋਈ ਸਵਾ ਪਾਈਆ ਘਿਓ ਦੀ ਚੂਰੀ ਸੁੱਟ ਕੇ ਬਾਬੇ ਦੀ ਗੱਦੀ ਤੇ, ਠੀਕ ਹੈ? ਕਹਿ ਬਾਬਾ ਸਵਾ ਪਾਈਆ ਘਿਓ ਦੀ ਚੂਰੀ ਲਿਆਉਂ, ਨਾਲ ਸੰਗਤ ਵਾਸਤੇ ਦੁੱਧ ਤੇ ਮਿੱਠਾ ਪੱਤੀ ਨਾਲ ਲੈ ਕੇ ਆਊਂ, ਸੰਗਤ ਨੂੰ ਚਾਹ ਚਾ ਕੇ ਜਾਊਂ, ਮੇਰੇ ਪਸ਼ੂਆਂ 'ਚ ਵਾਧਾ ਹੋ ਜਾਏ। ਠੀਕ ਹੈ? ਕਰ ਲਓਗੇ ਪੱਕਾ? ਮੁੱਕਰੇ ਨਾ, ਠੀਕ ਹੈ? ਸ਼ਨੀਵਾਰ ਦੇ ਦਿਨ ਸਵਾ ਪਾਈਆ ਸਵਾ ਕਿਲੋ ਆਟੇ ਦੀਆਂ ਮੰਨੀਆਂ, ਪੰਜ ਲੱਡੂ, ਪੰਜ ਫਲ, ਸਾਰੇ ਪਸ਼ੂਆਂ ਉੱਤੋਂ ਦੀ ਚੁਹਾ ਕੇ ਸ਼ਨੀਵਾਰ ਨੂੰ ਪਹਿਲੇ ਪਹਿਰ ਦੇਸੀ ਘਿਓ ਨਾਲ ਮੰਨੀਆਂ ਚੋਪੜ ਕੇ, ਠੀਕ ਹੈ? ਪੰਜ ਲੱਡੂ, ਪੰਜ ਫਲ, ਨਾਲ ਸਵਾ ਕਿਲੋ ਆਟੇ ਦੀਆਂ ਮੰਨੀਆਂ। ਜੈ ਹੋ ਬਾਬਾ। ਇੱਕ ਗੁੜ ਦੀ ਡਲੀ ਸਾਰੇ ਪਸ਼ੂਆਂ ਉੱਤੋਂ ਦੀ ਚੁਹਾ ਕੇ ਪਹਿਲੇ ਪਹਿਰ ਬਾਂਦਰਾਂ ਨੂੰ ਜਾ ਕੇ ਪਾ ਦਿਓ, ਠੀਕ ਹੈ? ਤਿੰਨ ਸ਼ਨੀਵਾਰ ਲਗਾਤਾਰ ਪਾ ਦਿਓ, ਠੀਕ ਹੈ? ਪਸ਼ੂਆਂ ਦੇ ਵਿੱਚ ਅਮਰਵੇਲ ਵਾਂਗੂ ਵਾਧਾ ਹੋ ਜਾਊ, ਠੀਕ ਹੈ? ਚੂਰੀ ਤੇ ਚਾਹ ਦੋ ਚੀਜ਼ਾਂ ਬਾਬੇ ਦੀ ਗੱਦੀ ਤੇ ਸੁੱਖ ਜੀ, ਜੇ ਨਾ ਲਈ ਤਾਂ ਕੰਨ ਤੋਂ ਮੈਂ ਮਰੋੜ ਲੂੰ ਆਪੇ, ਠੀਕ ਹੈ? ਇੰਨਾ ਕੰਮ ਕਰ ਲਿਓ, ਕਹਿੰਦਾ ਇੱਕ ਮਹੀਨੇ ਦੇ ਵਿੱਚ ਤੈਨੂੰ ਪਤਾ ਲੱਗ ਜਾਊ ਕੀ ਵਾਧਾ ਮੇਰੇ ਘਰੇ, ਠੀਕ ਹੈ? ਤਿੰਨ ਸ਼ਨੀਵਾਰ ਪਾਉਂਦੇ ਪਾਉਂਦੇ, ਬਲਕਿ ਸ਼ਨੀਵਾਰ ਤਾਂ ਪੰਦਰਾਂ ਦਿਨਾਂ 'ਚ ਹੀ ਆ ਜਾਣਗੇ ਤਿੰਨੇ, ਠੀਕ ਹੈ? ਪੰਦਰਾਂ ਦਿਨਾਂ ਦੇ ਵਿੱਚ ਹੀ ਰਿਜ਼ਲਟ ਆ ਜਾਊ, ਠੀਕ ਹੈ? ਮੱਥਾ ਟੇਕ ਲਓ, ਨਮਸਕਾਰ ਕਰੋ, ਜੈ ਜੈਕਾਰ, ਬੇੜੇ ਪਾਰ। ਹਾਂ ਤਪੇ ਵਾਲਿਓ, ਆਪ ਤਾਂ ਪੜ੍ਹਨਾ ਹੈ। ਹਾਂ ਵੀ ਓਏ ਪੜ੍ਹ ਲੈ। ਠੀਕ ਹੈ, ਬਾਬੇ ਦੀ ਸੇਵਾ ਕਰਿਆ ਕਰੋ, ਠੀਕ ਹੈ? ਸੇਵਾ ਕਰਿਆ ਕਰੋ, ਠੀਕ ਹੈ? ਜੈ ਜੈਕਾਰ ਹੋ ਅਮਰ ਵੇਲ ਵਾਂਗੂ ਵਧੋਗੇ। ਇਹ ਬਾਪੂ ਦਾ ਬਚਨ ਆ ਯਾਰ, ਮੇਰਾ ਬਚਨ ਨਹੀਂ ਹੈਗਾ, ਠੀਕ ਹੈ? ਜਦੋਂ ਬਾਪੂ ਖੜਾ ਸਿਰ ਤੇ ਤਾਂ ਜੈ ਜੈਕਾਰ ਹੋ ਜਾਊ, ਠੀਕ ਹੈ? ਓਕੇ, ਨਮਸਕਾਰ ਕਰੋ ਤੇ ਬਹਿ ਜਾਓ।
ਹੋ ਬਾਬਾ ਦਰ ਤੇਰੇ ਰੌਣਕਾਂ ਬਥੇਰੀਆਂ ਵੇ, ਦਰ ਤੇਰੇ ਰੌਣਕਾਂ ਬਥੇਰੀਆਂ। ਹੋ ਬਾਬਾ ਦਰ ਤੇਰੇ ਰੌਣਕਾਂ ਬਥੇਰੀਆਂ, ਦਰ ਤੇਰੇ ਰੌਣਕਾਂ ਬਥੇਰੀਆਂ, ਦਰ ਤੇਰੇ ਰੌਣਕਾਂ ਬਥੇਰੀਆਂ, ਤੂੰ ਲਾਜ ਰੱਖ ਲਈ ਸਦਾ ਨੀ।
ਜੇ ਹਟੇ ਨਾ ਤੂੰ ਭਗਤਾਂ ਤੋਂ ਲਾ ਦੇ ਆਏ ਦੁਖੀਆਂ ਦੇ ਤਾਰ ਦੀ ਹੈ, ਦੁਖੀਆਂ ਦੇ ਬੇੜੇ ਤਾਰ ਦੀ। ਬਾਬਾ ਦਰ ਤੇਰੇ ਰੌਣਕਾਂ ਬਥੇਰੀਆਂ ਵੇ, ਦਰ ਤੇਰੇ ਰੌਣਕਾਂ ਬਥੇਰੀਆਂ।
ਸੰਗ ਦੇ ਨਾਰਾ ਲਾਓ, ਬਾਬਾ ਤੇਰੇ ਸੱਚੇ ਦਰਬਾਰ ਦੀ, ਬਾਬਾ ਤੇਰੇ ਸੱਚੇ ਦਰਬਾਰ ਦੀ। ਕਹਿੰਦਾ ਹੁਕਮ ਪੀਰ ਦਾ, ਸੌਦਾ ਤਕਦੀਰ ਦਾ। ਕਹਿੰਦਾ ਤਿੰਨ ਭੈਣਾਂ ਜਿਨ੍ਹਾਂ ਨੂੰ ਕਿ ਅਤੀ ਲੋੜ ਹੈ ਪੁੱਤ ਦੀ, ਉਹ ਕਿਹੜੀਆਂ? ਬਾਬੇ ਤੋਂ ਪੁੱਤ ਮੰਗਣ ਆਈਆਂ, ਜਿਹੜੀਆਂ ਕਿ ਐਂ ਤਰਸਦੀਆਂ ਫਿਰਦੀਆਂ ਕਿ ਬਾਬਾ ਸਾਨੂੰ ਪੁੱਤ ਇੱਥੋਂ ਵੀ ਮਿਲ ਜੇ ਤੇ ਇੱਥੋਂ ਵੀ ਮਿਲ ਜੇ। ਇੱਕ ਹੋਰ ਆ ਬਈ, ਤੈਨੂੰ ਤਾਂ ਲੋੜ ਨਹੀਂ। ਸੰਗਤ ਇੱਕ ਹੋਰ ਹੈ, ਕੌਣ ਹੈ? ਤੂੰ ਵੀ ਪੁੱਤ ਮੰਗਦੇ ਆ, ਤੂੰ ਵੀ ਪੁੱਤ ਮੰਗਦੇ ਆ, ਉਹ ਪੁੱਤ ਮੰਗਦੇ ਆ, ਉਹ ਪੁੱਤ ਮੰਗਦੇ ਆ, ਇਹ ਪੋਤਾ ਮੰਗਦੇ ਆ, ਉਹ ਵੀ ਪੋਤਾ ਮੰਗਦੇ ਆ। ਠੀਕ ਹੈ, ਕਹਿੰਦਾ ਹੁਣ ਸੌਦਾ ਕਰੂੰ ਤੇਰੇ ਨਾਲ, ਸਵਾਦ ਹੀ ਆ ਜੂ। ਲੈ ਪੁੱਤ, ਲਾਲਾਂ ਵਾਲਾ ਪੀਰ ਰੱਖੀ।
ਹੋ ਬਾਬਾ ਦਰ ਤੇਰੇ ਰੌਣਕਾਂ ਬਥੇਰੀਆਂ ਵੇ, ਦਰ ਤੇਰੇ ਰੌਣਕਾਂ ਬਥੇਰੀਆਂ, ਦਰ ਤੇਰੇ ਰੌਣਕਾਂ ਬਥੇਰੀਆਂ, ਤੂੰ ਲਾਜ ਰੱਖ ਲਈ ਵਕਾਰ ਦੀ। ਪਿੱਛੇ ਹਟੇ ਨਾ ਤੂੰ ਭਗਤਾਂ ਤੋਂ ਲਾ ਦੇ ਆਏ ਦੁਖੀਆਂ ਦੇ ਬੇੜੇ ਤਾਰ ਦੇ, ਦੁਖੀਆਂ ਦੇ ਬੇੜੇ ਤਾਰ ਦੀ। ਬਾਬਾ ਦਰ ਤੇਰੇ ਰੌਣਕਾਂ ਬਥੇਰੀਆਂ ਵੇ, ਦਰ ਤੇਰੇ ਰੌਣਕਾਂ ਬਥੇਰੀਆਂ।
ਆਏ ਦੁੱਖ ਸੁੱਖ ਦੱਸਣਾ ਹੱਕ ਹੈ ਸਾਡਾ, ਚੰਗੀਆਂ ਨਹੀਂ ਜੁਦਾਈਆਂ ਜੀ। ਹਾਏ ਝੋਲੀ ਭਰਨੀ ਮਰਜ਼ੀ ਤੇਰੀ, ਦਰ ਤੇ ਆਸਾਂ ਲਾਈਆਂ ਜੀ। ਦੁੱਖ ਸੁੱਖ ਦੱਸਣਾ ਹੱਕ ਹੈ ਸਾਡਾ, ਚੰਗੀਆਂ ਨਹੀਂ ਜੁਦਾਈਆਂ ਜੀ। ਹਾਏ ਝੋਲੀ ਭਰਨੀ ਮਰਜ਼ੀ ਤੇਰੀ, ਦਰ ਤੇ ਆਸਾਂ ਲਾਈਆਂ ਜੀ। ਓਏ ਅਸੀਂ ਦਾਤੇ ਆਏ ਉਮੀਦਾਂ ਲਾਈ ਬੈਠੇ ਆ ਵੇ, ਦਾਤੇ ਆਏ ਉਮੀਦਾਂ ਲਾਈ ਬੈਠੇ ਆ, ਅਸੀਂ ਦਾਤੇ ਆਏ ਉਮੀਦਾਂ ਲਾਈ ਬੈਠੇ ਆ, ਤੂੰ ਨਾ ਕਿਤੇ ਭਟਕਾ ਨਹੀਂ। ਪਿੱਛੇ ਹਟੀਆਂ ਤੂੰ ਭਗਤਾਂ ਤੋਂ ਸਾਧਿਆ ਦੁਖੀਆਂ ਦੇ ਵੇਲੇ ਤਾਰ ਨਹੀਂ, ਹਾਏ ਦੁਖੀਆਂ ਦੇ ਵੇਲੇ ਤਾਰ ਨਹੀਂ। ਓ ਬਾਬਾ ਦਰ ਤੇਰੇ ਰੌਣਕਾਂ ਬਥੇਰੀਆਂ ਏ, ਦਰ ਤੇਰੇ ਰੌਣਕਾਂ ਬਥੇਰੀਆਂ।